ਹਾਂਜੀ ਵੀਰੇ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਵੀਰੇ, ਇੱਕ ਮੱਝ ਵਿਕਾਊ ਆ ਜੀ, ਪਿੰਡ ਬੁਗਰਾ, ਝੋਟੀ ਜੈਡ ਬਲੈਕ ਹੈ। ਸੂਣ ਦੇ ਦਿਨ ਵੀਰੇ ਹੈਗਾ 4-5 ਦਿਨ ਲਊ ਸੂਣ ਦੇ। ਮੱਝ ਬਹੁਤ ਚੰਗੀ ਹੈ। ਲੇਕਿਨ ਲੋੜ ਹੋਏ ਵੀਰੇ, ਉਹ ਤੁਹਾਡੇ ਨਾਲ ਬੰਦਾ ਗੱਲ ਕਰ ਸਕਦਾ ਜੀ। ਮੱਝ ਬਹੁਤ ਚੰਗੀ ਮੱਝ ਹੈ ਵੀਰੇ, ਘਰ ਦੀ ਪਾਲੀ ਝੋਟੀ ਹੈ ਜੀ, ਘਰੇਲੂ ਮੱਝ ਹੈ। ਆਹ ਬੰਦੇ ਕੋਲੇ ਆ, ਬਾਕੀ ਆਪਾਂ ਗੱਲ ਕਰਦੇ ਇਹਨਾਂ ਨਾਲ ਜੀ। ਤੁਸੀਂ ਕੀ ਮੁੱਲ ਕਰਦੇ ਹੋ ਮੱਝ ਦਾ ਜੀ?
ਇਹ ਤਾਂ ਜੀ ਫੋਨ ਤੇ ਗੱਲ ਹੋ ਜੂਗੀ।
ਠੀਕ ਹੈ ਜੀ। ਲਓ ਜੀ, ਬਾਬਾ ਕਹਿੰਦਾ ਵੀ ਫੋਨ ਤੇ ਗੱਲ ਕਰਾਂਗੇ ਵੀਰੇ। ਕਿਸੇ ਲੋੜ ਹੋਏ ਵੀਰੇ, ਸਾਡੇ ਨਾਲ ਗੱਲ ਕਰ ਲਿਓ। ਮੱਝ ਬਹੁਤ ਚੰਗੀ ਆ, ਵਾਜਬ ਰੇਟ ਹੈ। ਠੀਕ ਹੈ ਜੀ। ਦੂਏ ਸੂਏ ਵੀਰੇ ਸੂਗੀ, ਝੋਟੀ ਬਹੁਤ ਸੁਨੱਖੀ ਹੈ ਵੀਰੇ, ਘਰ ਦੀ ਝੋਟੀ ਪਾਲੀ ਹੋਈ ਹੈ ਵੀਰੇ। ਆਫਰ ਵੀਰੇ ਕਿ ਆਫਰ ਆ ਵੀਰੇ ਕੁਝ ਸਮੇਂ ਲਈ।
ਬਾਕੀ ਵੀਰੇ ਨੰਬਰ ਪਾਇਆ ਹੋਇਆ। ਠੀਕ ਹੈ ਜੀ, ਨੰਬਰ ਪਾਇਆ ਵੀਰੇ ਸਕਰੀਨ ਦੇ ਉੱਪਰ, ਬਾਈ ਨਾਲ ਕੰਟੈਕਟ ਕਰ ਲਓ ਜੀ। ਤੇ ਲੋੜ ਆ ਭਾਈ ਨੂੰ ਤਾਂ ਵੀਰੇ ਮੱਝ ਲੈ ਸਕਦੇ ਹੋ ਜੀ। ਧੰਨਵਾਦ ਜੀ ਸਾਰਿਆਂ ਦਾ।